ਸਤਿ ਸ਼੍ਰੀ ਅਕਾਲ ਜੀ, Sdx Punjabi channel ਤੇ ਤੁਹਾਡਾ ਸਵਾਗਤ ਹੈ ਤੇ ਆਪਣੇ ਪੰਜਾਬੀ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਪਹੁੰਚੇ ਆਪਾਂ ਏਸ਼ੀਆ ਦੀ ਸਭ ਤੋਂ ਵੱਡੀ ਬੱਕਰੀ ਮੰਡੀ ਤੁੰਗਵਾਲੀ ਵਿੱਚ ਤੇ ਅੱਜ ਆਪਣੇ ਨਾਲ ਭਰਾ ਆਏ ਨੇ ਬੱਕਰੀ ਮੰਡੀ ਤੇ ਨੀਰਾ ਲੈ ਕੇ। ਇਹਨਾਂ ਕੋਲੇ ਵੀਰੋ ਕਾਫੀ ਪ੍ਰਕਾਰ ਦਾ ਨੀਰਾ ਹੁੰਦਾ ਹੈ, ਜਿਵੇਂ ਕਿ ਆਪਣੀ ਮੂੰਗਫਲੀ ਦਾ ਨੀਰਾ ਹੋ ਗਿਆ, ਗਵਾਰੇ ਦਾ ਨੀਰਾ ਹੋ ਗਿਆ ਤੇ ਆਪਣੇ ਲੁੰਗ ਵਗੈਰਾ ਹੋ ਗਈ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਤੇ ਵੀਡੀਓ ਨੂੰ ਬਾਈ ਦੱਬ ਕੇ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਕਰ ਦਿਓ ਫੋਲੋ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੇ ਪਿੰਡ ਤੋਂ ਆ ਰਹੇ ਜੀ ਤੁਸੀਂ?
ਆਪਾਂ ਧਨੌਲੇ ਤੋਂ ਜੀ।
ਧਨੌਲਾ ਪਿੰਡ ਤੋਂ ਆ ਰਹੇ ਜੀ?
ਹਾਂਜੀ ਹਾਂਜੀ, ਸ਼ਹਿਰ ਆ ਧਨੌਲਾ ਜੀ।
ਠੀਕ ਹੈ ਜੀ, ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਬੱਕਰੀ ਮੰਡੀ ਤੇ ਆ ਰਹੇ ਹੋ ਜੀ?
ਇੱਥੇ ਹੋ ਗਏ 4-5 ਸਾਲ ਜੀ ਆਪਾਂ ਨੂੰ ਇਹ ਕੰਮ ਦੇ ਵਿੱਚ ਵੜੇ ਨੂੰ।
ਤੇ ਜਦੋਂ ਇਹ ਬੱਕਰੀ ਮੰਡੀ ਆਪਣੇ ਬਈ ਕਾਫੀ ਟਾਈਮ ਪਹਿਲਾਂ ਰੌਲਾ ਪਿਆ ਹੈ ਤੇ ਉਦੋਂ ਬੰਦ ਹੋ ਗਈ ਸੀ, ਤੇ ਤੁਹਾਨੂੰ ਬਈ ਇਹਦਾ ਕਿੰਨਾ ਕੁ ਦੁੱਖ ਪਰੇਸ਼ਾਨੀ ਦਾ ਸਾਹਮਣਾ ਝੱਲਣਾ ਪਿਆ?
ਤੁਹਾਨੂੰ ਪਤਾ ਹੀ ਹੈ ਜੀ, ਕਾਰੋਬਾਰ ਖੜ ਜਾਂਦਾ ਜੀ, ਬਾਕੀ ਭੈਣ ਭਾਈ ਦੁਖੀ ਹੁੰਦੇ ਨੇ ਨੀਰਾ ਲੈ ਕੇ ਨੂੰ ਜਾਣ ਕਰਨੀ।
ਤੇ ਹੁਣ ਬਾਈ ਕਿੰਨੀ ਖੁਸ਼ੀ ਹੈ ਜੋ ਚਾਲੂ ਹੋਈ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਆਪਣੇ ਕਿੰਨੇ ਪ੍ਰਕਾਰ ਦਾ ਜਿਹੜਾ ਤੁਸੀਂ ਨੀਰਾ ਵਗੈਰਾ ਇੱਥੇ ਲੈ ਕੇ ਆਉਣੇ ਬਾਈ?
ਇੱਥੇ ਇੱਕ ਤਾਂ ਹੈਗਾ ਗਵਾਰੀ ਦਾ ਜੀ।
ਠੀਕ ਹੈ ਜੀ, ਆਹ ਗਵਾਰੀ ਦਾ ਨੀਰਾ ਆ ਗਿਆ ਜੀ।
ਆਹ ਦੇਖੋ ਜੀ।
ਠੀਕ ਹੈ ਜੀ।
ਨੀਰਾ ਸਾਫ਼ ਰੱਖਿਆ, ਚਿੱਟਾ ਨੀਰਾ ਜੀ।
ਹਾਂ, ਨੀਰਾ ਬਾਈ ਥੋੜਾ ਸਾਫ਼, ਬਿਲਕੁਲ ਰੇਤਾ ਵਗੈਰਾ ਜਮਾ ਹੈ ਨਹੀਂ ਹੈ ਨਾ, ਕੁਆਲਿਟੀ ਇੱਕ ਨੰਬਰ ਹੈ।
ਹਾਂਜੀ, ਇੱਧਰ ਜੰਡ ਪੱਤੀ ਆ ਗਈ ਜੀ।
ਆਹ ਆ ਗਈ ਬਾਈ ਆਪਣੇ ਜੰਡ ਪੱਤੀ। ਹਾਂ, ਇਹ ਵੀ ਬਹੁਤ ਵਧੀਆ ਕੁਆਲਿਟੀ ਹੈ।
ਤੀਜੇ ਨੰਬਰ ਤੇ ਆ ਗਿਆ ਮੂੰਗਫਲੀ ਦਾ ਨੀਰਾ ਜੀ।
ਤੀਜੇ ਨੰਬਰ ਤੇ ਤੁਹਾਡਾ ਆ ਗਿਆ ਜੀ ਮੂੰਗਫਲੀ ਦਾ ਨੀਰਾ। ਤੇ ਕੀ ਰੇਟ ਵਗੈਰਾ ਬਾਈ ਇਹਦਾ?
ਰੇਟ 250 ਰੁਪਏ ਦਾ ਗੱਟਾ ਚੱਲਦਾ ਜੀ।
ਤੇ ਕਿੰਨਾ ਕੁ weight ਹੁੰਦਾ ਜੀ ਇਹ ਚ?
ਹੋ ਜਾਂਦੀ 15 ਕਿਲੋ ਮਨੋ ਜੀ।
ਅਲੱਗ-ਅਲੱਗ ਰੇਟ ਆ ਕਿ ਇੱਕ ਵੀ?
ਨਹੀਂ, ਗਵਾਰੇ ਦਾ ਅੱਡ ਆ ਜੀ, ਉਹ ਚ 20 ਕਿਲੋ ਹੁੰਦਾ ਜੀ।
ਠੀਕ ਹੈ ਜੀ।
ਇਹ ਚ 15 ਕਿਲੋ ਦਾ ਮੂੰਗਫਲੀ ਦਾ।
ਜਿਹੜਾ ਮੂੰਗਫਲੀ ਦਾ ਨੀਰਾ ਹੈ, ਇਹ ਆਪਣੇ ਇਹਦਾ ਕੀ ਰੇਟ ਚੱਲਦਾ ਗੱਟੇ ਦਾ ਜੀ?
250 ਰੁਪਏ ਦਾ ਗੱਟਾ ਚੱਲਦਾ ਜੀ।
ਤੇ ਆਪਣੇ ਆਹ ਪੱਤੀ ਦਾ ਜੀ?
ਪੱਤੀ ਦਾ 600 ਰੁਪਏ ਦਾ ਗੱਟਾ ਜੀ, 20 ਕਿਲੋ ਦਾ।
ਤੇ ਜਿਹੜੇ ਗਵਾਰਾ ਆ ਗਏ ਜੀ?
ਇਹਦੀ 20 ਕਿਲੋ 250 ਰੁਪਏ ਦਾ ਜੀ।
ਠੀਕ ਹੈ ਜੀ। ਲਓ ਮਿੱਤਰੋ, ਜੇ ਕਿਸੇ ਵੀਰ ਨੇ, ਭਰਾ ਨੇ ਆਪਣੇ ਨੇੜੇ ਤੇੜੇ ਮੰਡੀਆਂ ਦੇ ਵਿੱਚ ਆਉਣਾ ਹੋਵੇ ਤਾਂ ਕਿਸੇ ਤੋਂ ਵਗੈਰਾ ਤੋਂ, ਵੀਰਾਂ ਤੋਂ ਆਪਣੇ ਨੀਰਾ ਵਗੈਰਾ ਲੈਣਾ ਹੋ ਤੇ ਭਾਈਆਂ ਤੋਂ ਲੈ ਲਿਓ। ਤੇ ਮਾਰਕੀਟ ਨਾਲੋਂ ਰੇਟ ਬਾਈ ਤੁਹਾਨੂੰ ਇਹਨਾਂ ਦਾ ਘੱਟ ਹੈ ਤੇ ਵੀਰ ਬਹੁਤ ਵਧੀਆ ਇਨਸਾਨ ਨੇ।
10-20 ਕੁਆਂਟਲ ਸੀ ਜੀ।
ਤੇ ਜੇ ਕਿਸੇ ਨੇ ਵੱਧ ਕੁਆਂਟੀਟੀ 'ਚ ਲੈਣਾ ਹੋਵੇ ਤਾਂ ਉਹਦੇ ਮਗਰ ਬਾਈ ਆਪਾਂ ਨੂੰ ਰਿਆਇਤ ਇਹ ਕਰ ਦੇਣਗੇ। ਤੇ ਵੀਰਾਂ ਦਾ ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰੋ ਤਾਂ ਜੋ ਆਪਾਂ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।